ਹੰਬਲ ਮੋਸ਼ਨ ਪਿਕਚਰਸ ਤੇ ਧਰਮਾ ਪ੍ਰੋਡਕਸ਼ਨ ਵੱਲੋਂ ਪੇਸ਼ ਫਿਲਮ Akaal ਆ, ਉਸ ਦੇ ਟੀਜ਼ਰ ਅਤੇ ਟ੍ਰੇਲਰ ਨੇ ਸਭ ਨੂੰ ਦੀਵਾਨਾ ਬਣਾਇਆ ਹੋਇਆ ਹੈ। ਫਿਲਮ ਦੀ ਖਿੱਚ ਵਧਾਈ ਹੋਈ ਹੈ, ਬੇਚੈਨੀ ਸਭ ਦੀ ਵਧੀ ਹੋਈ ਹੈ ਤੇ ਸਭ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਹੈ 10 ਅਪ੍ਰੈਲ ਦਾ। ਤੁਹਾਨੂੰ ਦੱਸ ਦਈਏ ਕਿ ਫਿਲਮ ਦੀ Advance Booking ਸ਼ੁਰੂ ਹੋ ਚੁੱਕੀ ਹੈ। ਸਿੱਖੀ ਜਜ਼ਬੇ ਦੇ ਨਾਲ ਭਰੀ ਫਿਲਮ Akaal ਦੇ ਟੀਜ਼ਰ ਅਤੇ ਟ੍ਰੇਲਰ ਨੇ ਐਸਾ ਕਮਾਲ ਕੀਤਾ ਹੈ ਕਿ ਸਭ ਨੂੰ ਫਿਲਮ ਦੀ ਬੜੀ ਬੇਸਬਰੀ ਦੇ ਨਾਲ ਉਡੀਕ ਹੈ। ਸਭ ਨੂੰ ਉਡੀਕ ਹੈ ਕਿ ਕਦੋਂ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਲੱਗੂਗੀ। ਤੁਹਾਨੂੰ ਦੱਸ ਦਈਏ ਕਿ ਪੰਜਾਬੀ ਸਿਨੇਮੇ ਦੇ ਲਈ ਇਹ ਵੱਡੀ ਮਾਣ ਵਾਲੀ ਗੱਲ ਹੈ ਕਿ ਧਰਮਾ ਪ੍ਰੋਡਕਸ਼ਨ ਤੇ ਕਰਨ ਜੌਹਰ, ਜੋ ਕਿ ਮੰਨੇ ਪਰਮੰਨੇ ਨਿਰਮਾਤਾ ਨਿਰਦੇਸ਼ਕ ਨੇ, ਉਹਨਾਂ ਨੇ ਵੀ Akaal ਫਿਲਮ ਦੇ ਨਾਲ ਪੰਜਾਬੀ ਸਿਨੇਮੇ ਦੇ ਵਿੱਚ ਐਂਟਰੀ ਕੀਤੀ ਹੈ, ਜੋ ਕਿ ਪੰਜਾਬੀ ਦਰਸ਼ਕਾਂ ਤੇ ਖਾਸ ਕਰ ਪੰਜਾਬੀ ਸਿਨੇਮੇ ਨੂੰ ਜੇ ਵਪਾਰ ਪੱਧਰ ਤੇ ਦੇਖਿਆ ਜਾਵੇ ਤਾਂ ਉੱਥੇ ਵੱਡੀ ਗੱਲ ਹੈ। ਫਿਲਮ Akaal ਦੇ ਵਿੱਚ ਗਿੱਪੀ ਗਰੇਵਾਲ, ਨਿਮਰਤ ਖਹਿਰਾ, ਗੁਰਪ੍ਰੀਤ ਘੁੱਗੀ, ਜੱਗੀ ਸਿੰਘ, ਪ੍ਰਿੰਸ ਕਵਲਜੀਤ ਅਤੇ ਇਸ ਤੋਂ ਇਲਾਵਾ ਗਿੱਪੀ ਗਰੇਵਾਲ ਦੇ ਬੇਟੇ ਏਕਮ ਗਰੇਵਾਲ ਅਤੇ ਸ਼ਿੰਦਾ ਗਰੇਵਾਲ ਫਿਲਮ ਦੇ ਵਿੱਚ ਨਜ਼ਰ ਆਉਣਗੇ। ਫਿਲਮ ਦੇ ਕੱਲੇ-ਕੱਲੇ ਸੀਨ ਤੇ ਬਾਖੂਬੀ ਕੰਮ ਕੀਤਾ ਹੋਇਆ, ਇਸ ਦਾ ਸਾਰਾ ਪ੍ਰਮਾਣ ਤੁਸੀਂ ਟ੍ਰੇਲਰ ਦੇ ਵਿੱਚ ਦੇਖ ਸਕਦੇ ਹੋ। ਖਾਸ ਕਰਕੇ ਜੇ ਫਿਲਮ ਦੇ ਡਾਇਲੌਗਸ ਦੀ ਗੱਲ ਕਰੀਏ ਤਾਂ ਫਿਲਮ ਦਾ ਡਾਇਲੌਗਸ ਨੇ ਜਿਹੜੇ ਬੜੇ ਕਮਾਲ ਨੇ ਤੇ ਕਾਸਟਿਊਮ ਦੀ ਗੱਲ ਕਰੀਏ ਤਾਂ ਪੰਜਾਬੀ ਸਿਨੇਮੇ ਦੇ ਵਿੱਚ ਕਾਸਟਿਊਮ ਨੂੰ ਲੈ ਕੇ ਜਿਹੜੀ ਗੱਲ ਆ, ਉਹ ਵੀ ਇਹ ਫਿਲਮ ਦੇ ਵਿੱਚ ਇੱਕ ਵੱਡਾ ਹਾਸਲ ਹੋਵੇਗੀ। ਪੰਜਾਬੀ ਸਿਨੇਮੇ ਦੇ ਵਿੱਚ ਜੇ ਗੱਲ ਕਰੀਏ ਤਾਂ ਅਜਿਹੀਆਂ ਫਿਲਮਾਂ ਪੰਜਾਬੀ ਸਿਨੇਮੇ ਦਾ ਮਾਣ ਬਣਦੀਆਂ ਨੇ ਤੇ ਹੁਣ ਦਰਸ਼ਕ ਨੇ ਜਿਹੜੇ ਉਹ ਵੀ ਤਿਆਰੀ ਖਿੱਚ ਲੈਣ। 10 ਅਪ੍ਰੈਲ ਨੂੰ ਫਿਲਮ ਆ ਜਿਹੜੀ ਰਿਲੀਜ਼ ਹੋਣ ਜਾ ਰਹੀ ਹੈ ਵਰਲਡ ਵਾਈਡ। ਖਾਸ ਗੱਲ ਇਹ ਹੈ ਕਿ ਫਿਲਮ ਪੰਜਾਬੀ ਨਹੀਂ ਬਲਕਿ ਹਿੰਦੀ ਭਾਸ਼ਾ ਦੇ ਵਿੱਚ ਵੀ ਰਿਲੀਜ਼ ਕੀਤੀ ਜਾਵੇਗੀ। ਜੇ ਫਿਲਮ ਦੇ ਸੰਗੀਤ ਦੀ ਗੱਲ ਕਰੀਏ ਤਾਂ ਸ਼ੰਕਰ ਅਹਿਸਾਨ ਲੋਏ ਦੀ ਤਿਕੜੀ ਵੱਲੋਂ ਇਹ ਫਿਲਮ ਦਾ ਸੰਗੀਤ ਹੈ ਜਿਹੜਾ ਤਿਆਰ ਕੀਤਾ ਗਿਆ। ਫਿਲਮ ਦੇ ਜੇ ਗੀਤਾਂ ਦੀ ਗੱਲ ਕਰੀਏ ਤਾਂ ਸੁਖਵਿੰਦਰ ਸਿੰਘ, ਅਰਿਜੀਤ ਸਿੰਘ, ਸ਼੍ਰੇਆ ਘੋਸ਼ਾਲ ਅਤੇ ਇਸ ਤੋਂ ਇਲਾਵਾ ਗਿੱਪੀ ਗਰੇਵਾਲ ਹੋਣਾ ਵੱਲੋਂ ਫਿਲਮ ਦੇ ਜਿਹੜੇ ਗੀਤ ਨੇ ਗਾਏ ਗਏ ਨੇ ਅਤੇ ਫਿਲਮ ਦੇ ਗੀਤਾਂ ਨੂੰ ਲਿਖਿਆ ਹੈ ਪੰਜਾਬ ਦੇ ਨਾਮਵਰ ਕਲਮਕਾਰ ਲਿਖਾਰੀ ਹੈਪੀ ਰਾਏਕੋਟੀ ਹੋਣਾ ਵੱਲੋਂ। ਤੇ ਜੇ ਗੱਲ ਕਰੀਏ ਫਿਲਮ ਦੇ ਹੁਣ ਤੱਕ ਦੇ ਮਾਹੌਲ ਦੀ ਜਾਂ ਹੁਣ ਤੱਕ ਦੀ ਪ੍ਰਮੋਸ਼ਨਸ ਦੀ, ਤਾਂ ਫਿਲਮ ਨੂੰ ਲੈ ਕੇ ਹੁਣ ਤੱਕ ਸਭ ਦੀ ਬੜੀ ਬੇਸਬਰੀ ਦੇ ਨਾਲ ਇਸ ਦੀ ਵੇਟ ਕੀਤੀ ਜਾ ਰਹੀ ਹੈ। ਗਿੱਪੀ ਗਰੇਵਾਲ ਹੁਣੀ ਦਿਨ ਰਾਤ ਮਿਹਨਤ ਕਰਕੇ ਇਹ ਫਿਲਮ ਨੂੰ ਦਰਸ਼ਕਾਂ ਤੱਕ ਸੁਚੱਜੇ ਰੂਪ ਦੇ ਵਿੱਚ ਪਹੁੰਚਾਉਣ ਲਈ ਲਾਮਬੰਦ ਨੇ ਤੇ ਉਹਨਾਂ ਵੱਲੋਂ ਕੋਸ਼ਿਸ਼ ਹੈ ਕਿ ਪੰਜਾਬੀ ਸਿਨੇਮੇ ਦੇ ਵਿੱਚ ਇੱਕ ਜਿਹੜਾ ਨਵਾਂ ਨਿਵੇਕਲਾ ਕਦਮ ਉਹਨਾਂ ਵੱਲੋਂ ਪੁੱਟਿਆ ਗਿਆ, ਖਾਸ ਤੌਰ ਤੇ ਧਰਮਾ ਪ੍ਰੋਡਕਸ਼ਨ ਦੇ ਨਾਲ, ਅਤੇ ਉਹ ਵੀ ਸਭ ਨੂੰ ਪਸੰਦ ਆਵੇਗਾ ਤੇ ਉਹਨਾਂ ਦੀ ਮਿਹਨਤ ਹੈ ਜਿਹੜੀ ਉਸ ਨੂੰ ਪੰਜਾਬ ਹੀ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਤੇ ਖਾਸ ਕਰਕੇ ਹਿੰਦੀ ਆਡੀਅੰਸ ਤੱਕ ਵੀ ਉਸੇ ਰੂਪ ਦੇ ਵਿੱਚ ਪਹੁੰਚਾਇਆ ਜਾਵੇਗਾ। ਤੇ ਖਾਸ ਗੱਲ ਇਹ ਹੈ ਕਿ ਫਿਲਮ ਦੀ ਜਿਹੜੀ ਹਿੰਦੀ ਦੀ ਡਬਿੰਗ ਆ ਉਹ ਵੀ ਪੰਜਾਬੀ ਕਲਾਕਾਰਾਂ ਵੱਲੋਂ ਹੀ ਕੀਤੀ ਗਈ ਆ, ਜੋ ਕਿ ਪੰਜਾਬੀ ਸਿਨੇਮੇ ਦੇ ਵਿੱਚ ਕਿਤੇ ਨਾ ਕਿਤੇ ਇੱਕ ਹੋਰ ਵੱਡੀ ਗੱਲ ਹੋ ਜਾਂਦੀ ਹੈ। ਪੰਜਾਬੀ ਸਿਨੇਮੇ ਦੇ ਵਿੱਚ ਜਦੋਂ ਲਗਾਤਾਰ ਅਸੀਂ ਫਿਲਮਾਂ ਦੀ ਗੱਲ ਕਰਦੇ ਹਾਂ ਤਾਂ ਗਿੱਪੀ ਗਰੇਵਾਲ ਹਮੇਸ਼ਾ ਹੀ ਵੱਖਰੇ ਉਪਰਾਲੇ ਕਰਦੇ ਆਏ ਨੇ ਪੰਜਾਬੀ ਸਿਨੇਮੇ ਨੂੰ ਲੈ ਕੇ, ਪੰਜਾਬੀ ਫਿਲਮਾਂ ਨੂੰ ਲੈ ਕੇ। ਤਾਂ ਇਹ ਫਿਲਮ ਵੀ ਖਾਸ ਹੈ ਕਿਉਂਕਿ ਇਸ ਫਿਲਮ ਦੇ ਲਈ ਵੀ ਗਿੱਪੀ ਗਰੇਵਾਲ ਉਹਨਾਂ ਦੀ ਟੀਮ ਵੱਲੋਂ ਖਾਸ ਤੌਰ ਤੇ ਮਿਹਨਤ ਕੀਤੀ ਜਾ ਰਹੀ ਹੈ। ਤਾਂ ਜੇ ਹੁਣ ਤੱਕ ਦੇ ਇਸ ਦੇ BTS ਦੀ ਗੱਲ ਕਰੀਏ, ਬਿਹਾਈਂਡ ਦਾ ਜਿਹੜੇ ਸੀਨ ਹੋਏ ਨੇ, ਬਿਹਾਈਂਡ ਦਾ ਜਿਹੜੀ ਸਟਿਲ ਹੋਏ ਨੇ, ਗੱਲਾਂ ਹੋਈਆਂ ਨੇ, ਜੇ ਉਹਨਾਂ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਬਾਖੂਬ ਨੇ। ਫਿਲਮ ਦੇ ਕਾਸਟਿਊਮ ਦੀ ਗੱਲ ਕਰੀਏ, ਆਰਟ ਦੀ ਗੱਲ ਕਰੀਏ, ਹਰ ਇੱਕ ਕਲਾਕਾਰ ਜੋ ਇਸ ਫਿਲਮ ਦੇ ਨਾਲ ਜੁੜਿਆ, ਹਰ ਇੱਕ ਮਿਹਨਤਕਸ਼ ਕਲਾਕਾਰ, ਉਹ ਕਿਸੇ ਵੀ ਰੂਪ ਦੇ ਵਿੱਚ ਹੋਵੇ, ਤਾਂ ਉਸ ਵੱਲੋਂ ਆਪਣੀ ਦੁੱਗਣੀ, ਤਿੱਗਣੀ, ਚੌਗਣੀ ਮਿਹਨਤ ਕੀਤੀ ਗਈ ਹੈ ਅਤੇ ਫਿਲਮਾਂ ਦੇ ਵਿੱਚ ਸਿੱਖੀ ਇਤਿਹਾਸ ਨੂੰ ਦਰਸਾਉਂਦੀ ਹੈ ਫਿਲਮ, ਸਿੱਖਾਂ ਦੀ ਮਾਣ ਅਤੇ ਸ਼ਾਨ ਦੀ ਗੱਲ ਕਰਦੀ, ਸਿੱਖਾਂ ਦੇ ਜਜ਼ਬੇ ਦਲੇਰੀ ਦੀ ਗੱਲ ਕਰਦੀ ਫਿਲਮ Akaal, ਜੋ ਕਿ 10 ਅਪ੍ਰੈਲ ਨੂੰ ਰਿਲੀਜ਼ ਹੋਣੀ ਹੈ। ਇਸ ਦੀ Advance Booking ਓਪਨ ਹੋ ਚੁੱਕੀ ਹੈ ਅਤੇ ਤੁਸੀਂ ਵੱਧ ਤੋਂ ਵੱਧ ਇਸ ਦੀਆਂ ਟਿਕਟਾਂ ਬਾਏ ਕਰ ਸਕਦੇ ਹੋ ਅਤੇ ਤੁਸੀਂ ਹੀ ਨਹੀਂ, ਆਪਣੇ ਪਰਿਵਾਰਾਂ ਨੂੰ ਵੀ ਇਸ ਫਿਲਮ ਦਾ ਹਿੱਸਾ ਜ਼ਰੂਰ ਬਣਾਓ। ਅਜਿਹੀਆਂ ਫਿਲਮਾਂ ਜਿਹੜੀਆਂ ਸਾਡੀ ਨੌਜਵਾਨ ਪੀੜ੍ਹੀ ਨੂੰ ਕਿਤੇ ਨਾ ਕਿਤੇ ਸਿੱਖੀ ਜਜ਼ਬਿਆਂ ਦੀ ਪ੍ਰੇਰਣਾ ਦਿੰਦੀਆਂ ਨੇ ਤੇ ਨੌਜਵਾਨੀ ਨੂੰ ਇੱਕ ਭਟਕੇ ਹੋਏ ਜਿਹੜੇ ਖਾਸ ਤੌਰ ਤੇ ਨੌਜਵਾਨ ਨੇ, ਉਹਨਾਂ ਨੂੰ ਚੰਗੇ ਰਾਹਾਂ ਤੇ ਪਾਉਣ ਦਾ ਉਪਰਾਲਾ ਇਹ ਫਿਲਮ ਕਰਦੀ ਹੈ। ਸੋ 10 ਅਪ੍ਰੈਲ ਦੀ ਖਿੱਚ ਲਓ ਤਿਆਰੀ, ਜਦੋਂ ਇਹ ਫਿਲਮ ਤੁਹਾਡੇ ਦਿਲਾਂ ਦੇ ਵਿੱਚ ਵਸ ਜਾਵੇਗੀ, ਰਸ ਜਾਵੇਗੀ। ਧੰਨਵਾਦ।